ਤੁਹਾਡਾ ਕੀ ਲੱਗਦਾ ਸੀਗਾ ਜੀ?
ਮੇਰਾ ਬੇਟਾ ਹੈ ਜੀ, ਬੇਟਾ।
ਕੌਣ?
ਤੇਜਪਾਲ।
ਕੀ ਗੱਲ ਹੋਈ ਹੈ ਸਾਰੀ, ਕਦੋਂ ਦੀ ਘਟਨਾ?
ਹਾਂ, ਇਹ ਜੀ ਮੈਂ ਤੁਹਾਨੂੰ ਦੱਸ ਰਹੀ ਹਾਂ ਵੀ ਰਾਤ ਦੀ ਇਹ ਸ- ਸਾਢੇ ਕੁ ਦਸ, ਦਸ ਕੁ ਵਜੇ ਦੀ ਗੱਲ ਹੈ। ਉਸ ਤੋਂ ਬਾਅਦ ਗਿਆਰਾਂ ਵਜੇ ਇਹਨਾਂ ਨੇ ਫਿਰ ਸਾਢੇ ਦਸ ਵਜੇ ਮੇਰੇ ਘਰੇ ਆਏ ਇਹ। ਇਹਨਾਂ ਨੇ ਮੈਨੂੰ ਪੁੱਛਿਆ, ਕਹਿੰਦੇ ਵੀ ਤੁਸੀਂ ਸਾਡਾ ਮੁੰਡੇ ਨੂੰ, ਕਹਿੰਦੇ ਵੀ ਤੁਹਾਡਾ ਤੇਜਪਾਲ ਲੈ ਗਿਆ ਮੋਟਰਸਾਈਕਲ 'ਤੇ ਚੱਕ ਕੇ, ਹੈਂ, ਮੇਰੇ ਛੋਟੇ ਮੁੰਡੇ ਨੂੰ ਫੜ ਲਿਆ ਤੀ। ਮੈਨੇ ਕਿਹਾ ਕੋਈ ਗੱਲ ਨਹੀਂ, ਮੈਂ ਕਿਹਾ ਮੈਂ ਮੁੰਡੇ ਨੂੰ, ਕਹਿੰਦੇ ਫੋਨ ਕਰੋ, ਕਹਿੰਦੇ ਮੁੰਡੇ ਨੂੰ ਵੀ ਕਿੱਥੇ ਲੈ ਗਿਆ। ਮੈਂ ਕਿਹਾ ਵੀ ਮੈਨੂੰ ਤਾਂ ਪਤਾ ਨਹੀਂ ਹੈਗਾ ਕਿੱਥੇ ਲੈ ਗਿਆ, ਫੋਨ ਕਰਕੇ ਪੁੱਛ ਲੈਂਦੇ ਹਾਂ। ਮੈਂ ਉਹਨਾਂ ਨੂੰ ਪੁੱਛਿਆ, ਉਹਨਾਂ ਨੇ ਮੈਨੂੰ ਕਿਹਾ, ਕਹਿੰਦੇ ਵੀ ਮੈਂ ਕਿਹਾ ਭਾਈ ਸਾਡੇ ਮੁੰਡਾ ਲੈ ਗਿਆ। ਪਹਿਲਾਂ ਤਾਂ ਮੁੰਡੇ ਨੇ ਫੋਨ ਚੱਕਿਆ ਨਹੀਂ ਹੈਗਾ, ਚਲੋ ਗੱਲਾਂ ਬਾਤਾਂ ਕਰ ਰਹੇ ਹੋਣਗੇ। ਦੂਈ ਵਾਰ ਮੁੰਡੇ ਨੇ ਫੋਨ ਚੱਕ ਲਿਆ ਆਪਦਾ। ਫੋਨ ਚੱਕ ਕੇ ਮੈਨੂੰ ਕਹਿੰਦਾ ਮੰਮੀ ਜੱਗੂ ਮੇਰੇ ਨਾਲ ਹੀ ਹੈ, ਕਹਿੰਦਾ ਅਸੀਂ ਆ ਰਹੇ ਹਾਂ। ਮੈਂ ਕਿਹਾ ਚੰਗਾ। ਉਸ ਤੋਂ ਬਾਅਦ ਮੈਂ ਉਹਨਾਂ ਦੇ ਘਰੇ ਸੁਨੇਹਾ ਦਿੱਤਾ, ਮੈਂ ਕਿਹਾ ਭਾਈ ਤੁਹਾਡਾ ਮੁੰਡਾ ਆ ਰਿਹਾ, ਕੁਛ ਨਹੀਂ ਹੁੰਦਾ ਤੁਹਾਡੇ ਮੁੰਡੇ ਨੂੰ। ਕਹਿੰਦੇ ਸਾਡੇ ਮੁੰਡੇ ਨੂੰ ਐਂ ਕਰ ਦੂਗਾ, ਐਂ ਕਰ ਦੂਗਾ, ਹੈਂ, ਕਹਿੰਦੇ ਤਾਂ ਅਸੀਂ ਪੁਲਿਸ ਬੁਲਾ ਰਹੇ ਹਾਂ ਤੁਹਾਡੇ ਵਾਸਤੇ। ਮੈंने ਕਿਹਾ ਭਾਈ ਪੁਲਿਸ ਕਾਹਦੇ ਵਾਸਤੇ ਬੁਲਾ ਰਹੇ ਹੋ, ਹੈਂ? ਮੈਂ ਮੁੰਡੇ ਨੂੰ ਫੋਨ ਕਰਕੇ ਪੁੱਛ ਤਾਂ ਦੱਸ ਤਾਂ ਦਿੱਤਾ ਤੁਹਾਨੂੰ। ਫਿਰ ਉਸ ਤੋਂ ਬਾਅਦ ਜੀ ਰਾਤ ਨੂੰ ਫਿਰ ਫਿਰ ਇਹਨਾਂ ਨੇ ਆਪਦਾ ਉਹ ਮੁੰਡਾ ਆ ਗਿਆ, ਬੁਲਾ ਲਿਆ ਇਹਨਾਂ ਨੇ, ਜੱਟਾਂ ਦਾ ਜੱਟ ਹੈ ਉਹ, ਬੁਲਾ ਲਿਆ। ਬੁਲਾ ਕੇ ਫਿਰ ਇਹ ਸਾਡੇ ਨਾਲ ਲੜਨ ਲੱਗ ਗਏ ਵੀ ਸਾਨੂੰ ਕਹਿਣ ਲੱਗ ਗਿਆ, ਕਹਿੰਦਾ ਵੀ ਆਂਟੀ ਤੁਹਾਡਾ ਮੁੰਡਾ ਐਂ ਕਰਦਾ, ਮੈਨੂੰ ਮੈਨੂੰ ਗਾਲਾਂ ਕੱਢੀਆਂ, ਫਲਾਣਾ ਕੱਢਿਆ। ਮੈਂ ਕਿਹਾ ਬੇਟੇ ਦੇਖ, ਮੈਂ ਸੁਣਿਆ ਨਹੀਂ ਹੈਗਾ ਗਾਲਾਂ ਕੱਢੀਆਂ ਤੁਹਾਡੀਆਂ, ਮੈਨੂੰ ਨਹੀਂ ਪਤਾ ਇਸ ਗੱਲ ਦਾ ਵੀ ਤੁਸੀਂ ਗਾਲਾਂ ਕੱਢੀਆਂ ਕਿ ਨਹੀਂ ਕੱਢੀਆਂ, ਹੈਂ। ਹਾਂ ਵੀ ਤੂੰ ਹਾਂ ਤਾਂ ਇਹ ਤੇ ਉੱਥੇ ਰਾਣੀ ਵੀ ਤੀ, ਜੱਗੂ ਵੀ ਇਹ ਤੇ ਨਾ ਉਹ ਜੱਗੂ ਨਹੀਂ ਤੀ, ਉਹ ਤੀ ਰਵੀ ਤੀ, ਔਰ ਰਵੀ ਦੀ ਭੈਣ ਤੀ, ਰਵੀ ਦੀ ਛੋਟਾ ਇੱਕ ਮੁੰਡੇ ਨਾਲ ਭੁੰਡੀ ਆ, ਉਹ ਵੀ ਹੈਗਾ ਤੀ ਉੱਥੇ। ਹਾਂ ਹੈਂ, ਉਸ ਟਾਈਮ ਕੋਈ ਹਥਿਆਰ ਨਹੀਂ ਸੀ।
ਇਹਨਾਂ ਕੋਲ ਹਥਿਆਰ ਵੀ ਸੀਗੇ ਕੋਈ? ਹਥਿਆਰ?
ਉਸ ਤੋਂ ਬਾਅਦ ਇਹਨਾਂ ਨੇ ਜਦੋਂ ਮੁੰਡੇ ਬੁਲਾਏ, ਫਿਰ ਉਹਨਾਂ ਕੋਲ ਮੁੰਡਿਆਂ ਕੋਲ ਡੰਡੇ ਤੀ। ਉਸ ਤੋਂ ਬਾਅਦ ਇਹਨਾਂ ਨੇ ਜਦੋਂ ਵਾਰਦਾਤ ਕਰੀ ਹੈ ਮੇਰੇ ਬੱਚੇ ਦੇ ਉੱਤੇ, ਫਿਰ ਇਹਨਾਂ ਨੇ ਆਹ ਉਹਨਾਂ 'ਤੇ ਹਥਿਆਰਾਂ ਨਾਲ ਵਾਰਦਾਤ ਕਰੀ ਰਾਤ ਨੂੰ। ਇਹ ਨਹੀਂ ਪਤਾ ਵੀ ਗਿਆਰਾਂ ਵਜੇ ਕਰੀ ਆ ਕਿ ਸਾਢੇ ਗਿਆਰਾਂ ਵਜੇ। ਸਾਨੂੰ ਤਾਂ ਆ ਕੇ ਮੁਲਾਜ਼ਮਾਂ ਨੇ ਉਠਾਲਿਆ। ਮੈਂ ਉੱਠੀ ਮੈਂ ਉੱਠੀ ਮੈਂ ਉੱਠ ਕੇ ਦੇਖਿਆ, ਮੈਂ ਕਿਹਾ ਇਹਨਾਂ ਦਾ ਤਾਂ ਰੋਜ਼ ਦੀ ਲੜਾਈ ਹੁੰਦੀ ਰਹਿੰਦੀ ਹੈ। ਮੈਂ ਬਾਹਰ ਲਾ ਕੇ ਫੇਰ ਪੈ ਗਈ, ਮੈਂ ਜਾ ਕੇ ਸੋ ਗਈ। ਇੰਨੇ ਨੂੰ ਫੇਰ ਮੈਨੂੰ ਆ ਕੇ ਮੁਲਾਜ਼ਮਾਂ ਨੇ ਉਠਾਲਿਆ, ਕਹਿੰਦੇ ਤੁਹਾਡਾ ਮੁੰਡਾ ਤੇਜਪਾਲ? ਮੈਂ ਕਿਹਾ ਹਾਂ ਜੀ, ਸਾਡਾ ਮੁੰਡਾ ਤੇਜਪਾਲ। ਕਹਿੰਦਾ ਉਹ ਦੇਖੋ ਰਾਣੀ ਦੇ ਬਾਰ ਕੋਲ, ਕਹਿੰਦਾ ਮੁੰਡਾ ਮਾਰ ਕੇ, ਮੁੰਡੇ 'ਚ ਸਾਹ ਚੰਗੀ ਤਰ੍ਹਾਂ ਨਹੀਂ ਹੈਗੇ, ਕਹਿੰਦਾ ਉਹਨੂੰ ਜਾ ਕੇ ਦੇਖੋ ਆਪਣੇ ਬੱਚੇ ਨੂੰ, ਕਹਿੰਦਾ ਕੀ ਹਾਲ ਆ ਉਹਦਾ। ਬਸ ਆਹ ਗੱਲ ਹੋਈ ਹੈ ਜੀ।
ਕੋਈ ਧਮਕੀਆਂ ਵਗੈਰਾ ਵੀ ਆਉਂਦੀਆਂ ਸੀਗੀਆਂ ਪਹਿਲਾਂ?
ਹੈਂ ਹਾਂ ਜੀ, ਪਹਿਲਾਂ ਧਮਕੀਆਂ ਆਉਂਦੀਆਂ ਤੀ ਜੀ। ਉਸ ਤੋਂ ਪਹਿਲਾਂ ਵੀ ਇਹਨਾਂ ਨੇ ਮੁੰਡੇ ਤੇ ਮੇਰੇ ਤੇ, ਇੱਕ ਸ਼ਮੀ ਨਾਮ ਦਾ ਮੁੰਡਾ ਹੈ, ਉਹਨੇ ਮੁੰਡੇ ਤੇ ਮੇਰੇ ਤੇ ਚਾਕੂ ਮਾਰੇ ਸੀਗੇ। ਜਦ ਵੀ ਇਹਨਾਂ ਨੇ ਸਾਡੀ ਕੋਈ ਸੁਣਾਈ ਨਹੀਂ ਕਰੀ ਹੈਗੀ ਸਾਡੀ।
ਹੁਣ ਕਿੰਨੀਆਂ ਕੁ ਸੱਟਾਂ ਲੱਗੀਆਂ ਤੁਹਾਡੇ ਬੇਟੇ ਨੂੰ?
ਹੈਂ, ਹੁਣ ਸਾਡੇ ਬੱਚੇ ਦੇ ਮੂੰਹ ਅੱਖ 'ਤੇ ਵੀ ਚੋਟ ਲੱਗੀ ਹੋਈ ਆ, ਗਰਦਨ ਪਿੱਛੇ, ਗਰਦਨ ਦੇ ਵਿੱਚ ਪੰਜ ਸੱਤ ਛੇ ਸੱਤ, ਹਾਂ ਸੱਤ ਅੱਠ ਜਣੇ ਦਾਤ ਜੇ ਮਾਰੇ ਹੋਏ ਨੇ ਜੀ ਪਿੱਛੇ ਮੁੰਡੇ ਦੇ ਗਰਦਨ ਹੈਂ।
ਕੀ ਇਨਸਾਫ ਦੀ ਮੰਗ ਕਰਦੇ ਹੋ?
ਲੱਤਾਂ ਤੇ ਵੀ, ਪੈਰਾਂ ਤੇ ਵੀ। ਬਸ ਇਨਸਾਫ ਹੁਣ ਇਹ ਤਾਂ ਪੁਲਿਸ ਵਾਲੇ ਕਰਨ ਜੀ ਸਾਡਾ ਇਨਸਾਫ। ਹੈਂ ਹੈਂ ਪੁਲਿਸ ਉੱਥੇ ਹੀ ਘਰੇ ਰਾਤ ਹੀ ਆ ਗਈ ਤੀ ਜੀ ਪੁਲਿਸ।
ਪੁਲਿਸ ਆਈ ਹੈ? ਪੁਲਿਸ ਆਈ ਹੈ? ਕਿਹੜਾ ਥਾਣੇ 'ਚ ਲਿਖੀ ਹੋਈ ਰਿਪੋਰਟ ਲਿਖੀ ਹੋਈ?
ਰਿਪੋਰਟ ਅਸੀਂ ਨੇ ਜੀ ਅਜੇ ਲਿਖਾਈ, ਹੁਣ ਅਸੀਂ ਨੇ ਪਰਚਾ ਭੇਜਿਆ।
ਕਿਹੜੇ ਥਾਣੇ?
ਕਤਵਾਲੀ ਹੈ ਜੀ ਸਾਨੂੰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਪਾਲਾ ਰਾਮ ਹੈ। ਮੇ ਮੇਰਾ ਬੇਟਾ ਹੈ ਤੇਜਪਾਲ।
ਤੁਹਾਡਾ ਕੀ ਲੱਗਦਾ ਜੀ? ਤੇ ਕੀ ਹੋਇਆ ਸੀ ਰਾਤੀ?
ਰਾਤੀ ਸਾਨੂੰ ਤਾਂ ਪਤਾ ਨਹੀਂ ਵੀ ਉੱਥੇ ਜਦੋਂ ਇਹਦੇ ਮਾਰ ਕੇ ਸੱਟਾਂ ਨਾ ਗੇਰ ਕੇ ਚਲੇ ਗਏ, ਉਹਦੇ ਅਸੀਂ ਗਏ ਪੁਲਿਸ ਵਾਲਿਆਂ ਨਾਲ, ਪੁਲਿਸ ਵਾਲਿਆਂ ਨੇ ਸਾਡਾ ਬਾਹਰ ਖਲਾਇਆ ਅਤੇ ਅਸੀਂ ਚਲੇ ਗਏ। ਅਸੀਂ ਚਲੇ ਗਏ ਤਾਂ ਦੇਖਿਆ ਤੇਜਪਾਲ ਉੱਥੇ ਪਿਆ। ਅਸੀਂ ਗੱਡੀ ਬੁਲਾਈ ਆਪਣੀ ਤਾਂ ਉਹਦੇ 'ਚ ਪਾ ਕੇ ਲੈ ਆਏ ਫਿਰ ਰਜਿੰਦਰਾ ਹਸਪਤਾਲ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਕੁਛ ਨਹੀਂ ਹੁੰਦਾ।
ਤੁਸੀਂ ਜਾਣਦੇ ਹੋ ਜਿਨ੍ਹਾਂ ਨੇ ਤੁਹਾਡੇ ਬੇਟੇ ਦੇ ਉੱਪਰ ਹਮਲਾ ਕੀਤਾ ਵੀ ਕੌਣ ਕੌਣ ਸੀਗਾ ਉਹ?
ਜੱਟ ਸੀਗਾ, ਬਾਕੀ ਮੁੰਡਾ ਦਾ ਸੀਗਾ ਜੀ। ਹਾਂ, ਇਹਨਾਂ ਦਾ ਰਾਣੀ ਦਾ ਬੇਟਾ ਸੀਗਾ ਅ, ਭੁ- ਇਹ ਰਵੀ। ਇਹਨੇ ਫੋਨ ਕਰਕੇ ਬੁਲਾਇਆ ਮੁੰਡਿਆਂ ਨੂੰ।
ਕਿ ਪਹਿਲਾਂ ਵੀ ਕੋਈ ਲੜਾਈ ਹੋਈ ਸੀਗੀ ਇਸ ਤਰ੍ਹਾਂ ਦੀ ਮੁਹੱਲੇ ਦੇ ਵਿੱਚ?
ਮੁਹੱਲੇ 'ਚ ਲੜਾਈ ਹੋਈ ਹੈ ਜਦ ਸ਼ੰਮੀ ਨੇ ਸ਼ੰਮੀ ਨਾਲ ਹੋਈ। ਸ਼ੰਮੀ ਨੇ ਇਹਦੇ ਚਾਕੂ ਮਾਰੇ, ਮੁੰਡਾ ਗਿਰ ਗਿਆ। ਅਸੀਂ ਰਜਿੰਦਰ ਹਸਪਤਾਲ ਲਿਆਏ, ਸਾਡੀ ਕੋਈ ਸੁਣਵਾਈ ਨਹੀਂ ਹੋਈ।
ਹੁਣ ਕਿੰਨੀਆਂ ਕੁ ਸੱਟਾਂ ਲੱਗੀਆਂ ਤੁਹਾਡੇ ਬੇਟੇ ਨੂੰ?
ਹੁਣ ਤਾਂ ਹਾਲੇ ਬੇਹੋਸ਼ ਹੈ ਜੀ, ਡੇਢ ਵਜੇ ਦਾ ਬੇਹੋਸ਼ ਪਿਆ।
ਰਾਤ ਦਾ?
ਹਾਂਜੀ।
ਕੀ ਇਨਸਾਫ ਦੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਇਨਸਾਫ ਦੀ ਮੰਗ ਕਰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਵੀ ਇਹ ਝੁੰਗੀ ਹੈ ਨਾ ਜਿਹੜੀ ਉਰੇ ਚੱਕਣੀ ਚਾਹੀਦੀ ਹੈ। ਇਹਨੇ।
ਪਹਿਲਾਂ ਫੋਨ ਤੇ ਧਮਕੀਆਂ ਵਗੈਰਾ ਵੀ ਆਉਂਦੀਆਂ ਸੀ ਕੋਈ?
ਹਾਂਜੀ।
ਕੌਣ ਦਿੰਦਾ ਸੀਗਾ?
ਜੱਟ ਹੀ ਦਿੰਦਾ ਸੀਗਾ।
ਕੀ ਕਹਿੰਦਾ ਹੁੰਦਾ ਸੀਗਾ?
ਉਹ ਕਹਿੰਦਾ ਸੀ ਮੈਂ ਚੱਕ ਦਾਂਗਾ ਤੇਜਪਾਲ ਨੂੰ।
ਅੱਛਾ।
ਅਹ ਤੇ ਗੋਲੂ ਹੈ ਇੱਕ ਮੱਥਰ ਕਲੋਨੀ ਦਾ, ਇਹਦੇ ਨਾਲ ਕੰਪਰੋ ਕਰਨਗੇ। ਉਹ ਕਹਿੰਦਾ ਮੈਂ ਤਾਂ ਲੜਾਂਗਾ।
ਅੱਛਾ।
ਹਾਂਜੀ।
ਇਹਦੇ ਸੰਬੰਧ 'ਚ ਸਰ ਸਾਡੇ ਕੋਲੇ ਰਜਿੰਦਰਾ ਹਸਪਤਾਲ ਚੌਕੀ ਤੋਂ ਇਤਲਾਹ ਆਈ ਕਿ ਮਜਰੂਬ ਤੇਜਪਾਲ ਸਿੰਘ ਸਾਨੂੰ ਪਾਲਾ ਰਾਮ ਵਾਸੀ ਸੰਜੇ ਕਲੋਨੀ ਪਟਿਆਲਾ ਅਤੇ ਰਾਘਵ ਵਿਰਾਸ ਮਨੋਜ ਸਨ of Manoj Kumar ਵਾਸੀ ਸਿਉਣਾ ਮਜਰੂਬੀ ਹਾਲਤ 'ਚ ਦਾਖਲ ਨੇ ਸੱਟਾਂ ਲੱਗਣ ਕਰਕੇ। ਤਾਂ ਸਾਡੇ ਇੱਥੋਂ ਥਾਣੇ ਤੋਂ ਅਸੀਂ ਸਬ ਇੰਸਪੈਕਟਰ ਸੰਦੀਪ ਕੌਰ ਨੂੰ ਭੇਜਿਆ, ਜਿਹਨੇ ਜਿਸ ਨੇ ਮੌਕੇ ਤੇ ਪੁੱਜ ਕੇ ਡਾਕਟਰ ਸਾਹਿਬ ਤੋਂ ਜਿਹੜਾ ਉਹਦਾ ਬਿਆਨ ਲੈਣ ਵਾਸਤੇ, ਇੱਕ ਤਾਂ ਮਜਰੂਬ ਜਿਹੜਾ ਤੇਜਪਾਲ ਹੈ ਇਹ ਅਨਫਿਟ ਹੈ, ਇਹ ਵੈਂਟੀਲੇਟਰ ਤੇ ਹੈ। ਦੂਸਰਾ ਜਿਹੜਾ ਰਾਘਵ ਹੈ, ਰਾਘਵ ਨੇ ਸਟੇਟਮੈਂਟ ਦਿੱਤੀ ਹੈ ਵੀ ਮੈਨੂੰ ਤੇ ਮੇਰੇ ਦੋਸਤ ਤੇਜਪਾਲ ਨੂੰ ਅਹ, ਅਮਨਦੀਪ ਸਿੰਘ ਇਹਦੀ ਜੱਟ ਤੇ ਉਸ ਦਾ ਸਾਲਾ ਤੇ ਇੱਕ ਹੈਗਾ ਰਵੀ, ਇੱਕ ਜੱਗੂ ਤੇ ਇੱਕ ਹੈਗਾ ਸੁ- ਗੋਲਾ ਅਤੇ ਨਾਮਲੂਮ ਬੰਦੇ ਨੇ ਇਹਨਾਂ ਨਾਲ ਹੋਰ, ਜਿਨ੍ਹਾਂ ਬਾਰੇ ਅਜੇ ਪਤਾ ਨਹੀਂ ਲੱਗਿਆ, ਉਹ ਜਦੋਂ ਦੌਰਾਨੇ ਤਫਤੀਸ਼ ਅਸੀਂ ਪਤਾ ਕਰ ਲਾਂਗੇ। ਇਹਨਾਂ ਇਹਨਾਂ ਨੇ ਕੁੱਟਮਾਰ ਕੀਤੀ ਹੈ।
ਝਗੜਾ ਕਿਸ ਕਾਰਨ ਹੋਇਆ ਜੀ?
ਝਗੜਾ ਇਹਨਾਂ ਦਾ ਕੋਈ ਪੁਰਾਣੀ ਰੰਜਿਸ਼ ਹੀ ਹੈ ਜੀ। ਇਹ ਜੇਲ੍ਹ ਤੋਂ ਆਇਆ ਸੀ ਜਿਹੜਾ ਤੇਜਪਾਲ ਹੈ।
ਕਿਸ ਤਰ੍ਹਾਂ ਦੇ ਹਥਿਆਰਾਂ ਦੀ ਵਰਤੋਂ ਹੋਈ ਹੈ ਜੀ? ਪਤਾ ਲੱਗਿਆ।
ਇਹਦੇ 'ਚ ਤੇਜ਼ ਧਾਰ ਹਥਿਆਰਾਂ ਦੀ ਵਰਤੋਂ ਹੋਈ ਹੈ ਤੇ ਸ਼ਾਰਪ ਸੱਟਾਂ ਨੇ। ਅਸੀਂ ਤਿੰਨ ਸੌ ਚੌਵੀ, ਤਿੰਨ ਸੌ ਤੇਈ, ਇੱਕ ਸੌ ਅੜਤਾਲੀ, ਇੱਕ ਸੌ ਉਣੰਜਾ ਤਹਿਤ ਐਫ ਆਈ ਆਰ ਦਰਜ ਕੀਤੀ ਹੈ, ਜਿਹਦਾ ਨੰਬਰ ਹੈਗਾ ਪੈਂਹਠ ਤੇ ਪੈਂਹਠ ਨੰਬਰ ਤਿੰਨ ਸੌ ਦੋ ਵੀਹ ਸੌ ਚੌਵੀ ਦੇ ਦੌਰਾਨ। ਤਫਤੀਸ਼ੀ ਹੈਗੀ ਹੈ ਸਬ ਇੰਸਪੈਕਟਰ ਸੰਦੀਪ ਕੌਰ।
ਕੋਈ ਹਥਿਆਰ ਵੀ ਬਰਾਮਦ ਹੋਏ ਆ?
ਕੋਈ ਵਾਧਾ ਵੀ ਹੋਏਗਾ ਸਰ?
ਹਥਿਆਰ ਫਿਲਹਾਲ ਤਾਂ ਨਹੀਂ ਦੋਸ਼ੀ, ਉਹ ਮਤਲਬ ਦੋਸ਼ੀ ਨੂੰ ਅਰੈਸਟ ਕਰਾਂਗੇ ਤਾਂ ਉਹਦੀ ਪੁੱਛਗਿੱਛ ਕਰੇਗੀ।
ਕੋਈ ਗ੍ਰਿਫਤਾਰੀ ਹੋਈ ਹੈ?
ਨਹੀਂ, ਗ੍ਰਿਫਤਾਰੀ ਫਿਲਹਾਲ ਕੋਈ ਨਹੀਂ ਹੋਈ, ਤਫਤੀਸ਼ ਜਾਰੀ।
ਜੇ ਕੋਈ ਅਹ, ਗੱਲ ਹੁੰਦੀ ਹੈ ਤੇ ਕੋਈ ਧਾਰਾਵਾਂ ਤੇ ਵਾਧਾ ਵਗੈਰਾ ਕੋਈ ਕੀਤਾ ਜਾਏਗਾ?
ਇਹਦਾ ਤਫਤੀਸ਼ ਦੇ ਦੌਰਾਨ ਵਾਧਾ ਘਾਟਾ ਹੋ ਸਕਦਾ ਜੀ। ਹਾਂ, ਜੋ ਡਾਕਟਰ ਰਿਪੋਰਟ ਦੇਗਾ, ਐਕਸਰੇ ਵਿਭਾਗ ਦੇ ਵਿੱਚ ਜੋ ਰਿਪੋਰਟ ਆਏਗੀ, ਉਹਦੇ ਮੁਤਾਬਕ ਓਪੀਨੀਅਨ ਲੈ ਕੇ ਅਸੀਂ ਵਾਧਾ।
ਜਿਸ ਤਰ੍ਹਾਂ ਤੇਜਪਾਲ ਤੇ।